ਜੀ।
ਇਹ ਜਿਹੜੀ ਟਾਹਰ ਦਿੰਦੇ ਆ ਨਾ, ਇਹ ਦਰਅਸਲ ਇੱਕ ਰਸਮੀ ਸ਼ੁਰੂਆਤ ਹੁੰਦੀ ਛਿੰਝ ਦੀ। ਅੱਜ ਦੇ ਦਿਨ ਤੋਂ ਜਿਹੜੀ ਹੈ ਨਾ ਉਹਦੀ ਸ਼ੁਰੂਆਤ ਹੁੰਦੀ ਛਿੰਝ ਦੀ।
ਹਾਂਜੀ, ਪਹਿਲੇ ਦਿਨ ਸਟਾਰਟਿੰਗ ਤੋਂ।
ਉਹ ਟਾਹਰ, ਹਾਂ, ਟਾਹਰ ਦਾ ਮਤਲਬ ਦਰਅਸਲ ਉਹਦੇ ਪਹਿਲਾਂ ਆਪਾਂ ਨੂੰ ਅਰਥ ਜਾਣਨੇ ਚਾਹੀਦੇ ਵੀ ਟਾਹਰ ਸ਼ਬਦ ਦਾ ਮਤਲਬ ਕੀ ਆ।
ਹਾਂਜੀ ਜੀ।
ਟਾਹਰ ਜਿਹੜਾ ਸ਼ਬਦ ਆ ਨਾ, ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਦੇ ਵਿੱਚ ਇਹਦੇ ਜਿਹੜੇ ਅਰਥ ਕਰਦੇ ਆ, ਉਹ ਇਹਦੇ ਅਰਥ ਦੱਸਦੇ ਆ ਵੀ ਇਹ ਇੱਕ ਸੱਦ ਜਾਂ ਪੁਕਾਰ ਆ, ਇੱਕ ਅਰਦਾਸ ਆ, ਅਰਦਾਸ ਆ ਜਿਹੜੀ ਸਖੀ ਸਰਵਰ ਦੇ ਨਾਮ ਤੇ ਕੀਤੀ ਜਾਂਦੀ ਆ ਟਾਹਰ।
ਹਾਂਜੀ, ਇੱਕ ਅਰਦਾਸ ਹੈ ਜੀ, ਹਾਂਜੀ
ਔਰ ਇਹ ਕਹਿੰਦੇ ਇੱਕ ਉੱਚੀ ਆਵਾਜ਼ 'ਚ ਪੜ੍ਹਿਆ ਜਾਣ ਵਾਲਾ ਦਰੂਦ ਆ, ਜਿਹੜਾ ਰੋਟ ਆਦਿ ਦੀ, ਜਿੱਦਾਂ ਕੋਈ ਪ੍ਰਸ਼ਾਦ ਜਾਂ ਰੋਟ ਦੀ ਭੇਟ ਤੇ ਨਾ ਜਿਹੜੇ ਸਖੀ ਸਰਵਰ ਦੇ ਪੁਜਾਰੀ ਆ, ਭਰਾਈ ਆ, ਉਹ ਪੜ੍ਹਦੇ ਆ, ਉਹਨੂੰ ਜਿਹੜਾ ਟਾਹਰ ਕਹਿੰਦੇ ਆ।
ਹਾਂਜੀ,
ਇਹ ਟਾਹਰ ਮਤਲਬ ਇਹ ਛਿੰਝ ਦੀ ਇੱਕ ਰਸਮੀ ਸ਼ੁਰੂਆਤ ਅੱਜ ਤੋਂ ਹੁੰਦੀ। ਟਾਹਰ ਮਤਲਬ ਉਸ ਅਰਦਾਸ ਤੋਂ ਇਹ ਜਿਹੜੀ ਸ਼ੁਰੂਆਤ ਹੁੰਦੀ ਆ ਟਾਹਰ ਦੀ, ਟਾਹਰ ਤੋਂ ਜਿਹੜੀ ਛਿੰਝ ਦੀ ਹੈ, ਤੇ ਇਹ ਇਹ ਇਸ ਕਰਕੇ ਦਿੱਤੀ ਜਾਂਦੀ ਆ।
ਹਾਂਜੀ
ਤੇ ਜਿਹੜਾ ਇਹ ਢੋਲ ਵਜਾਇਆ ਜਾਂਦਾ, ਇਹ ਢੋਲ ਤਾਂ ਜਦੋਂ ਮਤਲਬ ਇਹ ਤਾਂ ਇਹ ਦਰੂਦ ਪੜ੍ਹਿਆ ਜਾਂਦਾ ਜਾਂ ਇਹ ਜਿਹੜਾ ਇਹ ਅਰਦਾਸ ਕੀਤੀ ਜਾਂਦੀ ਆ, ਉਹਦੇ ਵਿੱਚ ਇਹ ਵਜਾਇਆ ਹੀ ਜਾਂਦਾ ਆ।
ਹਾਂਜੀ ਹਾਂਜੀ
ਤੇ ਬਾਕੀ ਇਹ ਆ ਵੀ ਛਿੰਝ ਮੇਲੇ ਦੀ ਸ਼ੁਰੂਆਤ ਅੱਜ ਤੋਂ ਹੋ ਜਾਂਦੀ ਆ। ਦੂਜਾ ਜਿਹੜਾ ਇਹ ਢੋਲ ਵਜਾਉਣਾ ਜਾਂ ਟਮਕ ਵਜਾਉਣਾ, ਦਰਅਸਲ ਪੁਰਾਣੇ ਸਮਿਆਂ ਦੇ ਵਿੱਚ ਇੱਦਾਂ ਸੀ ਵੀ ਕਈ ਪਿੰਡਾਂ ਦੇ ਵਿੱਚ ਤਾਂ ਛਿੰਝਾਂ ਹਰ ਸਾਲ ਹੁੰਦੀਆਂ ਸੀ, ਅਤੇ ਕਈ ਪਿੰਡਾਂ ਦੇ ਵਿੱਚ ਇੱਦਾਂ ਸੀ ਵੀ ਹਰ ਸਾਲ ਛਿੰਝ ਨਹੀਂ ਸੀ ਹੁੰਦੀ।
ਹਾਂਜੀ ਜੀ ਹੂੰ
ਕਈ ਵਾਰੀ ਕੋਈ ਕਿਸੇ ਨੇ ਸੁੱਖਣਾ ਵਜੋਂ ਜਾਂ ਕੋਈ ਅਰਦਾਸ ਪੂਰੀ ਹੋਣ 'ਤੇ ਉਹ ਜਿਹੜੀ ਛਿੰਝ ਉੱਥੇ ਹੁੰਦੀ ਸੀ।
ਹਾਂਜੀ
ਅਤੇ ਇਹ ਨਾ ਇੱਕ ਮਤਲਬ ਉਦੋਂ ਕਮਿਊਨੀਕੇਸ਼ਨ ਦੇ ਕੋਈ ਇੰਨੇ ਮੀਡੀਅਮ ਤਾਂ ਹੈ ਨਹੀਂ ਸੀ, ਇਹ ਇੱਕ ਤਰੀਕਾ ਸੀ ਹਰ ਬੰਦੇ ਨੂੰ ਇਹ ਦੱਸਣ ਦਾ ਵੀ ਮਤਲਬ ਜਿੱਦਾਂ ਇੱਥੇ ਢੋਲ ਵੱਜਦਾ ਜਾਂ ਟਮਕ ਵੱਜਦਾ ਵੀ ਇੱਥੇ ਜਿਹੜੀ ਆ ਉਹ ਛਿੰਝ ਪੈਣੀ ਆ।
ਜੀ ਜੀ। ਛਿੰਝ ਪੈਣੀ ਆ।
ਇਸ ਕਰਕੇ ਉਹ ਇੱਕ ਕਮਿਊਨੀਕੇਸ਼ਨ ਦਾ ਮਾਧਿਅਮ ਵੀ ਸੀਗਾ ਇਹ। ਚਲੋ ਹੁਣ ਅੱਜ ਕੱਲ੍ਹ ਤੇ ਜਿਹੜੇ ਆ ਵੀ ਉਹ ਬਹੁਤ ਸਾਧਨ ਆ ਗਏ, ਸੋਸ਼ਲ ਮੀਡੀਆ ਆ, ਪ੍ਰਿੰਟ ਮੀਡੀਆ ਆ, ਉਹਦੇ ਰਾਹੀਂ ਮੈਸੇਜ ਪਹੁੰਚ ਜਾਂਦਾ।
ਕਹਿੰਦੇ। ਹਾਂਜੀ ਹਾਂਜੀ ਹਾਂਜੀ।
ਉਦੋਂ ਇਹ ਮੈਸੇਜ ਕਨਵੇ ਕਰਨ ਦਾ ਇੱਕ ਤਰੀਕਾ ਜਿਹੜਾ ਸੀਗਾ ਵੀ ਇਹ ਜਿਹੜੀ ਇਹ ਹਾਂ ਟਾਹਰ ਦੇਣ ਤੋਂ ਬਾਅਦ ਜਿਹੜਾ ਇਹ ਛੇ ਸੱਤ ਦਿਨ ਜਿਹੜਾ ਢੋਲ ਵੱਜਦਾ ਸੀਗਾ ਜਾਂ ਟਮਕ ਵੱਜਦਾ ਸੀ, ਉਹ ਦਰਅਸਲ ਇਹੀ ਮੈਸੇਜ ਕਨਵੇ ਕਰਨ ਦਾ ਤਰੀਕਾ ਸੀ।
ਇੱਕ ਤਰੀਕਾ ਵੀ ਵੀ ਸਭ ਤੋਂ ਛਿੰਝ ਤੋਂ ਪਹਿਲਾਂ ਟਾਹਰ ਦੇਣੀ ਹੈ। ਜੀ ਜੀ
ਚਲੋ ਹੁਣ ਅੱਜ ਮਤਲਬ ਉਹ ਚੀਜ਼ਾਂ ਆਉਂਦੀਆਂ, ਰੈਲੀਵੈਂਸ ਉਹਨਾਂ ਦੀ ਨਹੀਂ ਗੀ, ਪਰ ਇਹ ਆ ਵੀ ਉਹ ਜਿਹੜੇ ਉਹ ਸਪਿਰਚੁਅਲ ਬਲੀਫਸ ਆ, ਜਿਹੜੀਆਂ ਧਾਰਮਿਕ ਮਾਨਤਾਵਾਂ ਆ, ਉਹਨਾਂ ਨੂੰ ਜਿਹੜੀਆਂ ਜਿਉਂਦਾ ਰੱਖਣ ਲਈ ਇਹ ਜਿਹੜਾ ਇੱਦਾਂ ਦੇ ਜਿਹੜੇ ਈਵੈਂਟ ਆ ਉਹ ਬਹੁਤ ਜ਼ਰੂਰੀ ਆ।
ਜੀ ਜੀ।
ਦੂਜਾ ਜਿਹੜਾ ਆਪਣੇ ਪਿੰਡ ਦਾ ਛਿੰਝ ਮੇਲਾ ਆ, ਇਹ ਮਤਲਬ ਇੱਕੋ ਇੱਕ ਮੇਲਾ ਦੇਖੋ ਪਿੰਡ ਦਾ ਵੀ ਜਿਹੜਾ ਜਿਹਦੇ ਵਿੱਚ ਪਿੰਡ ਦਾ ਹਰ ਬੰਦਾ ਕੰਟਰੀਬਿਊਟ ਕਰਦਾ।
ਹਰ ਕੋਈ ਬੰਦਾ, ਬਿਲਕੁਲ ਬਿਲਕੁਲ।
ਮਤਲਬ ਪੱਤੀ ਵਾਈਜ਼ ਉਗਰਾਹੀ ਹੁੰਦੀ ਆ, ਹਰ ਬੰਦੇ ਦੇ ਘਰ ਜਾ ਕੇ ਉਹਦੇ ਕੋਲੋਂ ਜੋ ਉਹ ਯੋਗਦਾਨ ਦਿੰਦਾ ਆ।
ਜੀ ਜੀ ਜੀ।
ਮਤਲਬ ਇਹਦੇ ਨਾਲ ਦੇਖੋ ਵੀ ਇੱਕ ਤਾਂ ਭਾਈਚਾਰਕ ਸਾਂਝ ਜਿਹੜੀ ਕਮਿਊਨਲ ਹਾਰਮਨੀ ਆ, ਉਹ ਵੀ ਜਿਹੜੀ ਆ ਉਹ ਮਜ਼ਬੂਤ ਹੁੰਦੀ ਆ।
ਮਜ਼ਬੂਤ ਹੁੰਦੀ ਹੈ।
ਮਤਲਬ ਇੱਦਾਂ ਦੇ ਜਿਹੜੇ ਤਿਉਹਾਰ ਆ ਉਹ ਬਹੁਤ ਜ਼ਰੂਰੀ ਹੈ ਮਤਲਬ ਕਮਿਊਨਲ ਹਾਰਮਨੀ ਲਈ। ਬਾਕੀ ਇਹ ਸਾਡੇ ਭਾਜੀ ਹੁਣੀ ਖੜ੍ਹੇ ਆ, ਇਹ ਬਹੁਤ ਸਮਾਂ ਲੰਬਾ ਸਮਾਂ ਇਹ ਛਿੰਝ ਨਾਲ ਜੁੜੇ ਆ, ਇਹ ਤੁਹਾਨੂੰ ਹੋਰ ਇਹਦੇ ਬਾਰੇ ਦੱਸਣਗੇ ਛਿੰਝ ਬਾਰੇ।
ਇਹਨੂੰ ਕਾਫੀ ਸਮਾਂ, ਲੰਬਾ ਸਮਾਂ ਇਹਨਾਂ ਨੂੰ। ਸਤਾਰ ਸਾਹਿਬ, ਤੁਸੀਂ ਦੱਸੋ।
ਹਾਂ।
ਹਾਂਜੀ।
ਜੈ ਗੁਰੂ। ਹੇ ਮੇਰੇ ਲਖਦਾਤਾ ਪੀਰ ਸਖੀ ਸੁਲਤਾਨ ਸਰਵਰ ਪੀਰ ਦਾਤਾ ਜੀ, ਇਹ ਤੇਰੇ ਨਾਂ ਦੀਆਂ ਛਿੰਝਾਂ ਪੈਂਦੀਆਂ, ਢੋਲ ਵੱਜਦੇ, ਨਗਾਰੇ ਵੱਜਦੇ ਦਾਤਾ ਜੀ। ਇਹ Kala Sanghian ਔਰ ਆਲਮਗੀਰ ਨਗਰ ਦੇ ਵਿੱਚ ਆਜ ਪੁਸ਼ਤ ਤੋਂ ਛਿੰਝ ਦਾ ਮੇਲਾ ਚੱਲਦਾ ਆ ਰਿਹਾ ਜੀ। ਇਹ ਸਭ ਨਗਰ ਦੇ ਸਹਿਯੋਗ ਨਾਲ ਆ, ਚਾਹੇ ਕੋਈ ਗਰੀਬ ਗੁਰਬਾ ਆ, ਚਾਹੇ ਕੋਈ ਤਕੜਾ ਆ, ਸਭ ਦਾ ਯੋਗਦਾਨ ਆ ਇਸ ਛਿੰਝ ਮੇਲੇ ਨੂੰ। ਕਿ ਕਿ ਬਾਕੀ ਜਿਹੜੀਆਂ ਛੋਟੀਆਂ ਛਿੰਝਾਂ ਉਹ ਇੱਕ ਦਿਨ ਦੀਆਂ ਛਿੰਝਾਂ ਹੁੰਦੀਆਂ ਆ, ਜਿਹੜੀ ਆਪਣੇ Kala Sanghian ਨਗਰ ਦੀ ਛਿੰਝ ਆ, ਇਹ ਦੋ ਦਿਨ ਦਾ ਛਿੰਝ ਮੇਲਾ ਹੁੰਦਾ ਆ ਲਖਦਾਤਾ ਪੀਰ ਸਖੀ ਸੁਲਤਾਨ ਸਰਵਰ ਪੀਰ ਦਾ। ਤੇ ਇਸ ਕਰਕੇ ਕਿ ਇੱਥੇ ਹਰ ਇੱਕ ਬੰਦਾ ਬਾਹਰ ਸਾਡੇ ਸੱਜਣ ਬੇਲੀ ਜਿਹੜੇ ਬਲੈਤਾਂ ਕੈਨੇਡਿਆਂ 'ਚ ਬਾਹਰ ਬੈਠੇ ਆ ਦਾਤਾ ਉਹਨਾਂ ਨੂੰ ਰਹਿਮਤਾਂ ਕਰੇ ਸੱਚੇ ਪਾਤਸ਼ਾਹ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਸਾਡੇ ਛਿੰਝ ਮੇਲੇ ਨੂੰ। ਦਾਤਾ ਉਹਨਾਂ ਦੇ ਕੰਮਾਂ ਕਾਰਾਂ 'ਚ ਬਰਕਤਾਂ ਪਾਵੇ, ਬੱਚਿਆਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਕਰੇ ਸੱਚੇ ਪਾਤਸ਼ਾਹ। ਇਹ ਲੱਖਾਂ ਦੇ ਦਾਤੇ ਦੀ ਛਿੰਝ ਪੈਂਦੀ ਆ, ਨਗਰ ਖੇੜੇ ਤੋਂ ਸੁੱਖ ਸਬੀਲੀ ਰੱਖੇ ਦਾਤਾ, ਮਾਲ ਪਸ਼ੂ ਜੀਆ ਜੰਤੇ ਸੁੱਖ ਸਬੀਲੀ ਰੱਖੇ। ਇਹ ਢੋਲ ਦਾ ਡਕਾ ਔਰ ਨਗਾਰੇ ਦਾ ਡਕਾ ਜਿੱਥੇ ਜਿੱਥੇ ਇਹ ਤੱਕ ਇਹਦੀ ਬਾਜ ਜਾਊਗੀ, ਇਹ ਰਹਿਮਤਾਂ ਦੀ ਵਰਸ਼ਾ ਹੋ ਜਾਂਦੀ ਆ ਉਸ ਦਾਤੇ ਦੀ। ਲੱਖ ਦਾਤਾ ਪੀਰ ਸਖੀ ਸੁਲਤਾਨ ਸਰਵਰ ਪੀਰ ਮਿਹਰਾਂ ਕਰੇ, ਬੱਚਿਆਂ ਤੇ ਤੰਦਰੁਸਤੀਆਂ ਰੱਖੇ, ਨਗਰ ਖੇੜੇ ਤੇ ਸੁੱਖ ਵਰਤਾਵੇ ਦਾਤਾ ਜੀ ਸੱਚੇ ਪਾਤਸ਼ਾਹ। ਇਹਨਾਂ ਬੱਚਿਆਂ ਨੂੰ ਜਿਹੜੇ ਤੇਰੇ ਛਿੰਝ ਮੇਲੇ ਨੂੰ ਯੋਗਦਾਨ ਦਿੰਦੇ ਆ ਦਾਤਾ ਜੀ, ਉਹਨਾਂ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਣੀਆਂ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲੈ ਲਾ ਸੰਗ।
ਇੱਕ ਭਾਜੀ, ਮੈਂ ਤੁਹਾਡੇ ਤੋਂ ਫਿਰ ਪੁੱਛਦਾ ਵੀ ਇਹ ਆਪਣੀ ਇੱਕ ਕਿਤਾਬ ਆ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।